ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਿਵਾਲੀ ਆ, ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਦਿਵਾਲੀ। ਤੇ ਅੱਜ ਆਪਾਂ ਦਿਵਾਲੀ ਵਾਲੇ ਦਿਨ ਬਣਾਵਾਂਗੇ ਬ੍ਰੈਡ ਪਕੌੜੇ। ਤੇ ਆਪਾਂ ਬਾਹਰੋਂ ਕੁਛ ਮੰਗਾਉਂਦੇ ਨਹੀਂ ਹੈਗੇ ਖਾਣ ਨੂੰ, ਤੇ ਇਸ ਕਰਕੇ ਆਪਾਂ ਘਰੀ ਬ੍ਰੈਡ ਪਕੌੜੇ ਬਣਾ ਲੈਣੇ ਹੈਗੇ। ਤੇ ਬਾਹਰਲੀਆਂ ਚੀਜ਼ਾਂ ਵੀ ਚੰਗੀਆਂ ਨਹੀਂ ਹੁੰਦੀਆਂ, ਇਸ ਕਰਕੇ ਆਪਾਂ ਘਰੀ ਬਣਾ ਕੇ ਦੇਵਾਂਗੇ। ਤੇ ਟਾਈਮ ਹੋ ਰਿਹਾ ਗਾ ਦੁਪਹਿਰ ਦੇ ਬਾਰਾਂ ਕੁ ਵਜੇ ਹੋਏ, ਜ਼ਿਆਦਾ ਆਪਾਂ ਮਸਾਲੇ ਪਾਉਂਦੇ ਨਹੀਂ ਹੈਗੇ। ਤੇ ਥੋੜਾ ਜਿਹਾ ਆਪਾਂ ਮਿੱਠਾ ਸੋਡਾ ਲਵਾਂਗੇ, ਅੱਧਾ ਕੁ ਚਮਚਾ ਲਵਾਂਗੇ। ਆਪਣਾ ਛੋਟਾ ਚਮਚਾ ਉੱਧਰ ਪਿਆ, ਚੱਲ ਵੱਡੇ ਨਾਲ ਹੀ ਪਾ ਲੈਣੇ ਹਿਸਾਬ ਜੀ ਨਾਲ। ਥੋੜੀ ਲੈਣਾ ਆਪਾਂ, ਜ਼ਿਆਦਾ ਮਿੱਠਾ ਸੋਡਾ ਲੈਣਾ ਨਹੀਂ ਹੈਗਾ। ਤੇ ਅੱਧੇ ਚਮਚੇ ਤੋਂ ਵੀ ਘੱਟ ਹੈਗਾ, ਬਿਲਕੁਲ ਥੋੜਾ ਜਿਹਾ ਹੈਗਾ। ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਦਾ ਪੇਸਟ। ਤੇ ਆਪਾਂ ਮਿਕਸੀ ਦੇ ਵਿੱਚ ਉਹ ਕਰ ਲਿਆ ਸੀ, ਪੀਸ ਲਿਆ ਸੀ ਮਿਕਸੀ ਨਾਲ। ਇਹ ਚ ਪਾਇਆ ਆਪਾਂ ਲਸਣ ਦਾ ਪੇਸਟ ਇੱਕ। ਤੇ ਬੇਸਣ ਦਾ ਗਾੜਾ ਜਿਹਾ ਆਪਾਂ ਪੇਸਟ ਕਰ ਲਾਂਗੇ ਤਿਆਰ। ਥੋੜਾ ਥੋੜਾ ਜਿਹਾ ਆਪਾਂ ਪਾਵਾਂਗੇ ਪਾਣੀ। ਉਹ ਤਾਂ ਮੈਨੂੰ ਕਹਿਆ ਗਾ ਉਹਨੇ ਸਾਹਿਬ ਜੋਤ ਨੇ, ਜਿਹੜਾ ਬਣ ਗਏ ਬ੍ਰੈਡ ਪਕੌੜੇ, ਕਹਿੰਦੇ ਉਹਦੀ ਗੋਲ ਮਾਰ ਦਿਓ ਸਾਨੂੰ।
ਹਾਂ। ਚੱਲ ਕੇ ਮਾਰ ਦਾਂਗੇ।
ਹੋਰ ਬ੍ਰੈਡ ਪਕੌੜੇ ਵਾਸਤੇ ਤਿਆਰ ਬੈਠੇ ਨੇ। ਤੇ ਬਾਹਰੋਂ ਤਾਂ ਆਪਾਂ ਨੇ ਲਿਆਂਦੇ ਨਹੀਂ ਹੈਗੇ, ਤੇ ਵੀ ਇੰਨੇ ਵਧੀਆ ਨਹੀਂ ਹੁੰਦੇ ਹੈਗੇ ਬਾਹਰਲੇ ਤਾਂ।
ਹੋਰ ਮਿਲਾਵਟ ਹੁੰਦੀ ਆ, ਖਬਰ ਕੀ ਪਾਉਂਦੇ ਨੇ ਵਿੱਚ।
ਕੀ ਪਤਾ ਕੀ ਪਾਉਂਦੇ ਨੇ, ਗੰਦੇ ਮੰਦੇ ਤੇਲ 'ਚ ਬਣੇ ਹੁੰਦੇ ਨੇ।
ਹੋਰ।
ਤੇ ਆਪਾਂ ਘਰੇ ਆਪਦੇ ਹੱਥ ਨਾਲ ਸਫਾਈ ਨਾਲ ਚੀਜ਼ ਬਣਾਉਣੇ ਆ।
ਹਮ,
ਬੜਾ ਤੇਲ ਜਿਹਾ ਹਲੇ ਕੱਚਾ ਗਾ, ਮੈਂ ਕਿਹਾ ਹੋ ਜਾ ਫਿਰ ਵਧੀਆ ਬਣੀ ਜਾਣਗੇ ਨਾਲ ਦੀ ਨਾਲ।
ਹਾਂ।
ਇਹਦੇ ਵਿੱਚ ਧਰ ਲਾਂਗੇ ਕੱਢ ਕੇ। ਆਪਣੇ ਭਾਈ ਆਲੂ ਵੀ ਤਿਆਰ ਪਏ ਨੇ, ਬ੍ਰੈਡਾਂ ਤੋਂ ਬਾਅਦ ਆਪਾਂ ਬਣਾਵਾਂਗੇ ਪਕੌੜੇ, ਆਲੂ ਦੇ ਪਕੌੜੇ। ਸਾਡੇ ਮੁੰਡੇ ਨੂੰ ਬਹੁਤ ਪਸੰਦ ਨੇ।
ਸਹਿਬਜੋਤ ਨੂੰ ਤਾਂ ਵਾਧੂ ਪਸੰਦ ਨੇ।
ਹੋਰ ਉਹ ਤਾਂ ਰੋਜ਼ ਕਹਿੰਦਾ ਆਲੂ ਦੇ ਪਕੌੜੇ ਬਣਾ ਦਿਓ।
ਪਕੌੜੇ ਪਕੌੜੇ।
ਹੋਰ ਖਾਂਦਾ ਆਲੂ ਦੀ ਹੈਗਾ। ਮੈਂ ਕਿਹਾ ਮੈਂ ਗੋਭੀ ਦੇ ਪਕੌੜੇ, ਕਹਿੰਦਾ ਉਹਨਾਂ ਲਾਹੀ ਗੋਭੀ ਦੇ, ਆਲੂ ਦੀ ਲਊਂਗਾ।
ਆਲੂ ਦੇ ਲਊਗਾ।
ਬ੍ਰੈਡ ਵੀ ਖਾ ਲੂਗਾ ਹੁੰਦਾ।
ਚੱਲ।
ਲੈ ਦੇਖਾ ਪਾ ਕੇ ਇੱਕ।
ਹਜੇ ਰੜਿਆ ਨਹੀਂ ਤਾਂ ਲੱਗਦਾ ਤੇਲ ਕਿ ਰਲ ਗਿਆ।
ਦੇਖਦੇ ਆਂ, ਇੱਕ ਪਾ ਲਾਂਗੇ ਇਹਨੇ, ਕੱਚੇ ਪੱਕੇ ਦਾ ਪਤਾ ਲੱਗ ਜੂ ਨਾ, ਲੂਣ ਮਿਰਚ ਦਾ ਪਤਾ ਲੱਗ ਜੂ ਪਹਿਲੇ ਨਾਲ।
ਹਾਂ।
ਇੱਕ ਨਾ ਪਤਾ ਲੱਗ ਜੂ ਲੂਣ ਮਿਰਚ ਦਾ।
ਕੱਪੜਾ।
ਨਾ ਇਹ ਤਾਂ ਚਲ ਇੰਨੇ ਕੁ ਨਿਚੜ
ਕਈ ਵਾਰੀ ਆਹ ਹੋ ਜਾਂਦਾ ਕਿਤੇ ਸਿੱਟਾ ਪੈ ਜੇ ਇੱਧਰ।
ਅੱਗ ਮਚਾਤੀ ਪੂਰੀ, ਲੱਭ ਹੋ ਗਿਆ ਗਰਮ ਤੇਲ, ਨਾਲ ਦੀ ਨਾਲ ਨਿਕਲ ਹੀ ਜਾਣਗੇ।
ਹੋਰ।
ਪੇਸਟ ਆਪਣਾ ਜਿਵੇਂ ਸਹੀ ਬਣਿਆ ਗਾ ਇਹਦਾ ਬੇਸਣ ਦਾ, ਤੇ ਸਹੀ ਲੱਗਦਾ ਗਾ, ਤੇ ਨਾ ਪਤਲਾ ਨਾ ਗਾੜਾ ਗਾ।
ਹਾਂ। ਅੱਗੇ ਦਿਨੇ ਕਿੰਨੇ ਪੜਾਕੇ ਵਜਾਉਂਦੇ, ਐਤਕੀ ਤਾਂ ਘੱਟੇ ਵਜਾ ਰਹੇ ਨੇ।
ਹੁਣ ਤਾਂ ਲੋਕ ਵਜਾਉਂਦੇ ਨਹੀਂ ਹੈਗੇ ਇੰਨੇ ਪਟਾਕੇ, ਹੁਣ ਤਾਂ ਬਹੁਤ ਫਰਕ ਹੈਗਾ।
ਰਸ ਜਿਹਾ ਹੀ ਨਹੀਂ ਹੈਗਾ।
ਹਾਂ, ਹੁਣ ਤਾਂ ਕਈ ਸਾਲਾਂ ਦਾ ਘਟਿਆ ਰਿਹਾ ਹੈਗਾ, ਹੁਣ ਦਿਨੋਂ ਦਿਨੋਂ ਘਟੀ ਜਾਂਦਾ ਦੀਵਾਲੀ ਦਾ।
ਹਾਂ। ਪਤਾ ਨਹੀਂ ਕਾਹਤੋਂ।
ਹੋਰ ਪਹਿਲਾਂ ਵਰਗਾ ਤਾਂ ਹੈ ਨਹੀਂਗਾ।
ਅੱਗੇ ਬਹੁਤ ਪੜਾਕੇ ਵਜਾਉਂਦੇ, ਠਾ ਠੂਏ ਹੋਈ ਜਾਂਦੇ ਸਾਰਾ ਦਿਨ।
ਹਾਂ, ਜਵਾਕ ਦੇ ਨਹੀਂ ਲੱਗ ਜਾਂਦੇ ਕੈ ਕੈ ਦਿਨ ਪਹਿਲਾਂ ਦਿਨੇ ਛੱਡ ਕਿੰਨੇ ਕਿੰਨੇ ਦਿਨ।
ਹੋਰ ਕਈ ਕਈ ਦਿਨ ਪਹਿਲਾਂ ਵੀ, ਊਂ ਵੀ ਅੱਜ ਵੀ ਅੱਜ ਘੱਟੇ ਉਹ ਹੈ ਜਣਾਉਂਦੀ ਵਜਾਉਂਦੀ ਨਹੀਂ ਕੋਈ।
ਹੋਰ ਹਾਂ, ਆਪਣਾ ਪਹਿਲਾ ਬ੍ਰੈਡ ਤਾਂ ਬਣ ਕੇ ਹੋ ਗਿਆ ਤਿਆਰ, ਤੇ ਮੰਮੀ ਦੇਖ ਲੂਗੀ ਨੂਣ ਮਿਰਚ, ਤੂੰ ਦੇਖੀ ਚੰਗਾ, ਮੈਂ ਫਿਰ ਉਸ ਹਿਸਾਬ ਨਾਲ ਪੈ ਜਾਊਗਾ।
ਕੋਈ ਨਾ, ਠੀਕ ਹੈ।
ਮਾੜਾ ਜਿਹਾ ਤੋੜ ਕੇ ਰੱਖ ਲੈ, ਠੰਡਾ ਜਿਹਾ ਕਰਕੇ ਦੇਖ ਕੀ ਸੈੱਟ ਹੈਗਾ ਨੂਣ ਮਿਰਚ, ਨਹੀਂ ਆਪਾਂ ਹੋਰ ਫਿਰ ਉਸ ਹਿਸਾਬ ਨਾਲ ਪਾਵਾਂਗੇ।
ਕੋਈ ਨਾ।
ਇੱਕ ਹੋਰ ਪਾ ਦਿੰਦੇ ਹਾਂ। ਦੇਖ ਮਾ ਮਾੜਾ ਜਿਹਾ ਤੋੜ ਕੇ, ਮਾੜਾ ਫੂਕ ਜੀ ਮਾਰ ਕੇ ਠੰਡਾ ਕਰ।
ਦੇਖਦੀ ਹਾਂ।
ਇਹਨੂੰ ਤਾਂ ਰਹਿਣ ਦੇ, ਮੈਂ ਇਹ ਤਾਂ ਵਧੀਆ ਨਹੀਂ ਬਣਦਾ, ਨੀਚੇ ਵਾਲਾ ਇਹ ਇਹ ਤਾਂ ਚਾਹ ਨਾਲ ਖਾ ਲੂ ਜਿਹਨੇ ਖਾਣਾ ਹੋਇਆ। ਜੇ ਨੂਣ ਮਿਰਚ ਘੱਟ ਹੋਰ ਪਾ ਦੂੰ, ਮੈਨੂੰ ਤਾਂ ਲੱਗਦਾ ਮੈਨੂੰ ਘੱਟ ਹੀ ਲੱਗਦਾ, ਮੈਂ ਥੋੜਾ ਜਿਹਾ ਘੱਟ ਹੀ ਪਾਇਆ ਸੀ, ਮੈਂ ਕਿਹਾ ਨਾ ਵੱਧ ਹੋ ਜੂ।
ਘੱਟੇ ਵਧੀਆ ਨੇ, ਬਾਹਲਾ ਤਾਂ ਜਵਾਕ ਖਾ ਖਾਣਾ ਨਹੀਂ।
ਨਾ ਮਾੜਾ ਜਿਹਾ ਕਰਾਰੇ ਜੇ ਤਾਂ ਹੋਣ, ਜੇ ਘੱਟ ਹੋਏ ਤਾਂ ਨੂਨ ਪਾ ਲਾਂਗੇ। ਅੱਗੇ ਤਾਂ ਮੱਠੀਆਂ ਬਹੁਤ ਲਾਉਂਦੇ ਦੀਵਾਲੀ ਨੂੰ, ਤਾਂ ਕੋਈ ਮਿੱਠਾ ਨਹੀਂ ਖਾਂਦਾ ਹੈਗਾ ਹਨਾ।
ਹਾਂ। ਕੋਈ ਨਹੀਂ ਲਾਉਂਦਾ ਹੁਣ, ਘੱਟੇ ਲਾਉਂਦੇ ਨੇ, ਇੰਨੇ ਨਹੀਂ ਲਾਉਂਦੇ ਕੋਈ।
ਹਾਂ, ਹੁਣ ਤਾਂ ਘੱਟ ਲਾਉਂਦੇ ਨੇ, ਪਹਿਲਾਂ ਤਾਂ ਬਾਹਲੇ ਜ਼ਿਆਦਾ ਲਾਉਂਦੇ ਲੋਕ, ਅੱਡੇ ਅੱਡੇ ਬੋਈਏ ਭਰ ਲਾਂਦੇ ਮੱਠੀਆਂ ਲਾ ਲਾ।
ਅੱਗੇ ਤਾਂ ਬਹੁਤ ਵਜਾਉਂਦੇ ਹਾਂ। ਹੂੰ। ਆਪਦੇ ਤਾਂ ਤੇਰੀ ਨਾਨੀ ਦੀਆਂ ਜਲੇਬੀਆਂ ਮੁੱਕਣੀਆਂ, ਜਲੇਬੀਆਂ ਆ ਗਈਆਂ।
ਹੋਰ ਸਾਡੇ ਜਲੇਬੀਆਂ ਉਹ ਨਹੀਂ ਜੀ ਲਾਤਾ, ਅਸੀਂ ਮਿੱਠਾ ਘੱਟ ਹੀ ਖਾਂਦੇ ਹਾਂ ਥੋੜਾ ਜਿਹਾ, ਤੇ ਜਲੇਬੀਆਂ ਨਹੀਂ ਜੀ ਜਾ ਲੈ ਗਿਆ ਸਾਡਾ ਤਾਂ। ਕੱਲ ਅਸੀਂ ਮਠਿਆਈ ਲੈਣ ਵਗ ਗਏ, ਬਾਹਲੀ ਨਹੀਂ ਲਿਆਂਦੀ ਹੈਗੀ, ਬਸ ਰੋਟੀ ਖਵਾਉਣ ਵਾਲਿਆਂ ਨੂੰ ਦਿੱਤੀ ਹੈਗੀ, ਜਿਹੜੀ ਲਿਆਂਦੀ ਆ ਘਰ ਵਾਸਤੇ ਨਹੀਂ ਲਿਆਂਦੀ ਹੈਗੀ।
ਹੋਰ।
ਜੀ ਜਾ ਲੈ ਰਿਹਾ ਮਿੱਠਾ ਖਾਣ ਨੂੰ ਜੀ ਨਹੀਂ ਕਰਦਾ। ਜਲੇਬੀਆਂ ਪਈਆਂ ਨੇ ਸਾਡੇ ਵੱਧ,
ਜਲੇਬੀਆਂ ਨੀ ਜੀ ਤਾਰਤਾ ਮਿੱਠੇ ਕੰਨੀ ਤੇ।
ਜਲੇਬੀਆਂ ਨੇ ਜੀ ਉਤਾਰਤਾ। ਅੱਜ ਤਾਂ ਹੀ ਵੀ ਬ੍ਰੈਡ ਪਕੌੜੀ ਬਣਾਵਾਂਗੇ ਆਪਾਂ, ਤੇ ਮੁੱਲ ਦੀ ਕੋਈ ਚੀਜ਼ ਨਹੀਂ ਲਿਆਉਂਦੇ ਹੈਗੇ ਘਰੇ।
ਜਲੇਬੀਆਂ ਬਣੀਆਂ ਹੋਈਆਂ ਵੀ ਵਧੀਆ ਨੇ।
ਹਾਂ, ਉਹ ਤਾਂ ਵਧੀਆ ਬਣੀਆਂ ਹੋਈਆਂ ਨੇ, ਪਤਲੀਆਂ ਪਤਲੀਆਂ ਨਾ।
ਹਾਂ।
ਪਾਪੇ ਨੂੰ ਕਦੇ ਖਾ ਲਾ
ਖਾ ਲੈ ਬ੍ਰੈਡ।
ਬ੍ਰੈਡ,
ਹੈਂ।
ਚਾਹ ਨਾਲ ਖਾਊਗਾ ਹੁਣ ਤਾਂ। ਸਾਹਿਬ ਜੀ ਤਾਂ ਉੱਧਰਲੇ ਘਰ ਆ ਗਿਆ, ਉਹਨੂੰ ਵੀ ਬੁਲਾਉਣਾ ਵੀ ਬ੍ਰੈਡ ਪਕੌੜੇ ਤਿਆਰ ਨੇ, ਉਹਨਾਂ ਦਾ ਵੀ ਫੋਨ ਨਹੀਂ ਹੈਗਾ। ਨਹੀਂ ਮੈਂ ਆਪਣਾ ਦੂਜਾ ਘਰ ਨੇੜੇ ਹੀ ਹੈਗਾ, ਤੇ ਉਹਨਾਂ ਨੂੰ ਸੁਨੇਹਾ ਲੱਗ ਗਿਆ ਹੁਣ ਸਾਹਿਬਜੋਤ ਤੇ ਸਾਹਿਬਜੋਤ ਦੇ ਡੈਡੀ ਨੂੰ ਵੀ ਬ੍ਰੈਡ ਪਕੌੜੇ ਖਾ ਲਓ ਭਾਈ, ਬਣ ਗਈ। ਉਹ ਤਾਂ ਮੈਨੂੰ ਕਰੀ ਜਾਂਦੇ ਕਦੋਂ ਕੁ ਲਾਹੇਂਗੀ, ਮੰਮੀ ਨੂੰ ਭੁੱਖ ਲੱਗ ਰਹੀ ਹੋਣੀ, ਦੁਪਹਿਰਾ ਹੋ ਰਿਹਾ ਹੁਣ।
ਹੋਰ।
ਸੌਸ ਆਪਣੀ ਪਈ ਹੈਗੀ।
ਦਿਲ ਆਪਣੇ ਪਕਾ ਬ੍ਰੈਡ ਵਧੀਆ ਫੁੱਲਵੇਂ ਫੁੱਲਵੇਂ ਲੈ ਰਹੇ ਨੇ। ਨੇ ਆਪਾਂ ਮਸਾਲਾ ਨਹੀਂ ਜ਼ਿਆਦਾ ਪਾਉਂਦੇ, ਇੱਕ ਤਾਂ ਆਪਾਂ ਲਸਣ ਪਾਇਆ ਹੈਗਾ ਬਸ ਇਹਦੇ ਵਿੱਚ, ਇੱਕ ਨੂਣ ਮਿਰਚ ਤੇ ਜੀਰਾ, ਮਾੜਾ ਜਿਹਾ ਮਿੱਠਾ ਸੋਡਾ ਪਾਇਆ ਹੈਗਾ।
ਹਾਂ ਹਾਂ। ਹਮ,
ਆਪਾਂ ਜ਼ਿਆਦਾ ਮਸਾਲੇ ਨਹੀਂ ਲਾਉਂਦੇ, ਮਸਾਲੇ ਨਾਲ ਤਾਂ ਗੈਸ ਤੇਜ਼ਾਬ ਜਿਹਾ ਬਣਨ ਲੱਗ ਜਾਂਦਾ ਗਾ, ਫਿਰ ਹਾਜ਼ਮੇ ਜਿਹੇ ਨਹੀਂ ਆਉਂਦੇ ਜ਼ਿਆਦਾ ਮਸਾਲੇ ਵਾਲੇ।
ਬਣਦਾ ਹੋਰ।
ਜੀਰਾ ਪਾਇਆ ਬਸ ਥੋੜਾ ਜਿਹਾ, ਜੀਰਾ ਭੁੱਲ ਗਈ ਤੇ।
ਹਾਂ,
ਅੱਗ ਮੱਚ ਰਹੀ ਹੈ ਵਧੀਆ।
ਬਹੁਤ ਮੱਚ ਵਧੀਆ। ਦੀ ਉਹ ਭਰੀ ਹੋਈ ਲਿਆਂਦੀ ਹੈ ਘਰੇ।
ਆਪਣੇ ਨੀ ਖੰਡ ਪਾਠ ਵਾਲੇ ਕਿੰਨੀਆਂ ਬਚੀਆਂ ਤੀਆਂ, ਅਸੀਂ ਮਹੀਨਾ ਜਲੇਬੀਆਂ ਖਾਈ ਗਏ ਨੇ, ਵੰਡ ਥਾਲ ਭਰ ਭਰ ਕੇ ਵੰਡੇ।
ਹਾਂ।
ਫਿਰ ਮੈਂ ਸਭ ਦੇ ਪਿੰਡ ਚੋਂ ਵੀ ਲਿਫਾਫੇ ਦੇ ਦੇ ਜਿਹੜਾ ਕੋਈ ਕੰਮ ਧੰਦਾ ਕਰਾਉਂਦਾ ਸੀ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਲਿਫਾਫੇ ਦਿੱਤੇ। ਸਭ ਜੀ ਤਾਂ ਫਰਿੱਜ 'ਚ ਸਾਸ ਪਈ ਆ ਪੁੱਤ, ਉਹ ਲੈ ਕੇ ਆਈ, ਮੈਂ ਤੈਨੂੰ ਬ੍ਰੈਡ ਦੇਵਾਂ।
ਲੈ ਲਈ ਬੇਟੇ।
ਇੱਕ ਪਲੇਟ ਚੱਕ ਲਈ, ਇੱਕ ਕੌਲੀ ਪੁੱਤ, ਸਾਸ ਪਾ ਦੂੰਗੀ ਮੈਂ, ਪਾ ਦਾਂਗੇ ਅਸੀਂ। ਸਾਸ ਜੀ ਚੱਕ ਲਿਆ ਮੰਮੀ, ਤੂੰ ਕੌਲੇ 'ਚ ਕੱਢ ਲੈ ਉਹਨੂੰ ਸਾਸ ਫਿਰ ਇਹਨੂੰ।
ਮੈਂ ਨਾਲ ਦੀ ਨਾਲ ਜਿੰਨੀ ਕੁ ਲੋੜ ਉਹਨੇ ਪਾ ਲਏ।
ਉਹ ਲਿਫਾਫੇ ਨਾਲ ਪਚਕਾਰੀ ਜੀ ਵੱਜਦੀ ਹੈ।
ਅੱਛਾ, ਲਿਫਾਫੇ ਚ ਹੈ, ਮੈਂ ਕਿਹਾ ਕਿਤੇ ਉਹਦੇ ਚ ਹੈ ਕੰਚ ਦੀ ਸ਼ੀਸ਼ੀ ਚ।
ਹਾਂ, ਨਾ ਨਾ, ਉਹ ਦੂਜੀ ਆ ਲਿਫਾਫੇ ਵਾਲੀ ਜਿਹੜੀ ਘਰੇ ਬਣਾਈ ਸੀ ਉਹਨਾਂ ਨੇ।
ਲੈ, ਇਹ ਤਾਂ ਆ ਚੱਕੀ ਫਿਰਦਾ।
ਇਹ ਨਹੀਂ ਲੈਣੀ ਪੁੱਤ, ਇੱਕ ਸਾਸ ਹੋਰ ਆ ਤਾਜੀ ਬਣੀ ਹੋਈ, ਇਹ ਤਾਂ ਬਹੁਤ ਸਵਾਦ ਹੈਗੀ, ਉਹ ਸਾਸ ਲੈ ਲੈ, ਉਹ ਪਾ ਦੇ।
ਇਹ ਨਹੀਂ।
ਮੈਂ ਕੌਲੀ ਬਾਟੀ ਚ ਕੱਢ, ਬਾਟੀ ਭਰ ਜੋ ਉਹਦੀ ਤਾਂ ਕੌਲੀ ਜ਼ਿਆਦਾ ਨਹੀਂ।
ਲੈ, ਕੱਢਦੀ ਆ ਮੈਂ।
ਅੱਗ ਜੇ ਥੋੜੀ ਜਿਹੀ ਠੰਡੀ ਹੋ ਗਈ ਹੁਣ, ਮੈਨੂੰ ਐ ਲੱਗ ਰਿਹਾ ਨਾ ਅੱਗ ਮੱਚ ਰਹੀ ਹੈ, ਦੋ ਲੱਕੜਾਂ ਨੇ। ਡੈਡੀ ਇਹ ਕੀ ਕਹਿੰਦਾ ਪੁੱਤ?
ਕਹਿੰਦਾ ਵੀ ਬ੍ਰੈਡ ਲਿਆ।
ਹਾਂ,
ਕਹਿੰਦਾ ਵੀ ਬ੍ਰੈਡ ਲਿਆ।
ਇੱਥੇ ਲਿਆ ਵੀ ਹਾਂ, ਹਾਂ ਤਾਂ ਕਾਸੇ ਲੈ ਜੀ ਥਾਲ ਚ ਧਰ ਕੇ। ਡੈਡੀ ਮੈਂ ਕਹਿੰਦਾ ਵੀ ਰੱਖੀ ਪਾ ਲਾ ਕੇ। ਬੇਬੇ ਨੂੰ ਕਿਉਂ ਨਹੀਂ ਪਾਉਣਾ ਆਉਂਦਾ? ਤੈਨੂੰ ਜ਼ਿਆਦਾ ਆਉਂਦਾ ਪਾਉਣਾ? ਬੇਬੇ ਤੋਂ ਪਵਾ ਲਾ ਕੇ ਲੱਗ ਜਾ।
ਡੋਲੇਗਾ ਹੁਣ, ਨਾਲੇ ਮੈਂ ਦੱਸਤਾ ਤੈਨੂੰ, ਇੱਕ ਪੁੜੀ ਉਹ ਲੈ ਜਾ ਉਧਰ।
ਇੱਕ ਪੁੜੀ ਲੈ ਜਾਈ, ਆਈ ਲੈ ਜੀ ਸਭ ਦੀ। ਲੈ ਮੈਂ ਪਾ ਦੇਣੀ ਆ ਪੁੱਤ।
ਲੈ ਮੈਂ ਪਾਵਾਂ।
ਆ ਵੀ ਦਿੱਤੀ ਫਿਰ।
ਆ ਦੇਖੋ, ਡੋਲਤੀ ਆਲੇ ਦਾਲੇ।
ਮੱਖੀਆਂ ਆਉਂਦੀਆਂ ਨੇ ਹੋਰ।
ਪਾਣੀ ਪੀ।
ਲੈਣੀ ਕਿੱਥੋਂ ਖਾ ਲੈਣਗੇ ਇਹ? ਆ ਛੋਟੀ ਫੁੱਟੀ ਧਰ ਤੇ ਬਸ ਆਈ ਵਿੱਚ ਥਾਲ ਦੇ, ਥਾਲ ਦੇ ਅੰਦਰ ਚੱਕ ਕੇ ਪੁੱਤ।
ਆ ਤੇ ਥਾਲ ਆ ਬਿੱਲ ਹੀ ਹੈ ਥਾਲ।
ਇਹਨੇ ਮੈਂ ਰੱਖ ਲਈ ਦਾ ਦੋ ਚਾਰ ਹੋਰ ਧਰ ਲੈਂਦੇ ਨੇ, ਖਾਣੇ ਹੋਏ ਖਾ ਲੈਣਗੇ। ਡੈਡੀ ਮੈਂ ਇਹ ਕਹਿੰਦਾ ਹੁੰਦਾ ਵੀ ਡੈਡੀ ਇੱਧਰਲੇ ਘਰ ਹੀ ਆ ਜਾਓ, ਹਨਾ ਵੀ ਰਾਜ ਗਲੀਆਂ 'ਚ ਚੱਕੀ ਫਿਰੀ ਜਾਵੇਂਗਾ।
ਜੇ ਬੋਲ ਮਾਰ ਲਿਆ।
ਕਹਿੰਦਾ ਡੈਡੀ ਇੱਧਰ ਹੀ ਆ ਜਾਓ, ਮੰਮੀ ਨੇ ਕਿਹਾਗਾ।
ਨਾ ਮੰਮੀ, ਨਾ ਮੰਮੀ, ਉਹਦੇ ਕੋਲ ਥਾਲ।
ਹੈ
ਆ ਤੀ ਥਾਲ ਹੈਗਾ।
ਹੈਗਾ ਬਸ ਆ ਦੋ ਚਾਰ ਹੋਰ ਧਰ ਦੂੰ, ਮਾੜਾ ਜਿਹਾ ਖੜ ਜਾ।
ਰੱਜ ਜਾਣ ਦੇ ਹੋਰ ਦੋ ਕੁ।
ਬਸ ਨਹੀਂ ਵਾਧੂ ਨੇ ਸਾਡੇ।
ਨਾ ਕਈ ਵਾਰ ਫਿਰ ਘੱਟ ਜਾਂਦੇ ਨੇ, ਫਿਰ ਗਲੀ 'ਚ ਫਿਰ ਗੇੜੇ ਮਾਰੇਂਗੇ, ਉਹ ਤੋਂ ਬਚ ਕੇ ਫਿਰ ਚੱਕ ਲਿਆ
ਕੇ ਲਾਂਗੇ ਰਾਤ ਨੂੰ ਡੇਗ ਜੀ।
ਹੋਰ ਰਾਜ ਨਾ ਡੇਗਦੀ ਨਾ। ਮੈਨੂੰ ਦੱਸੀ ਵੀ ਕਿਵੇਂ ਬਣੇ। ਚੰਗਾ ਅੱਧਾ ਦੇ ਦੇ ਇਹਨੂੰ ਸਾਹਿਬ ਜੀ ਤੋਂ ਖਾ ਕੇ ਦੇਖੂਗਾ।
ਗਰਮਾ।
ਨਾ ਅੱਧਾ ਪਿਆ ਗਾ ਠੰਡਾ ਇਹਦੇ ਵਿੱਚ, ਉਹ ਠੰਡਾ ਗਾ।
ਲੈ ਪਰਾਂ ਨੂੰ ਹੋ ਕੇ ਖਾ ਕੇ ਦੇਖ।
ਤੈਨੂੰ ਦੱਸੀ ਵੀ ਸਵਾਦ ਬਣਿਆ ਜਾਂ ਕਿਵੇਂ?
ਸਵਾਦ ਪੂਰਾ।
ਟੇਸਟੀ।
ਪੂਰਾ ਸਵਾਦ। ਪਕੌੜੇ ਖਾਣੇ, ਆਲੂ ਦੇ ਪਕੌੜੇ ਵੀ ਬਣਾਉਂਗੀ ਮੈਂ।
ਆ ਇੱਥੇ ਜੋ ਫਰੈਂਚ ਫਰਾਈ ਸੁਣੇਗੀ ਤਾਂ।
ਨਾ ਮੈਂ ਤਾਂ ਆਲੂ ਦੇ ਪਕੌੜੇ ਬਣਾਉਂਗੀ ਬੇਸਣ ਵਾਲੇ, ਉਹ ਫੇਰ ਬਣਾ ਲੂੰਗੀ ਜਿਹੜੇ ਤੂੰ ਮੰਗ ਰਿਹਾ।
ਚੱਲ।
ਚਾਹ ਨਾਲ ਖਾ ਲਾਂਗੇ, ਚਾਹ ਕਰ ਲਾਂਗੇ।
ਹੂੰ ਪਤੀਲੀ ਚ ਹੱਥੀ ਧਰਦੀ ਚਾਹੇ ਚੱਲੇ
ਇੱਥੇ ਧਰ ਦੂੰਗੀ ਚੱਲੇ।
ਬਸ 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 ਨਹੀਂ ਖਾਈ।
ਹੈ। ਕੋਈ ਨਾ ਪਾਤੇ ਬਸ ਤੰਨਾ ਚਾਰ ਆ ਲੈ ਜੀ। ਇਹ ਤੋਂ ਬਾਅਦ ਫਿਰ
ਬਸ ਹਾਂ।
ਬਸ ਪਾ ਰਹੇ ਆ, ਪੌਣਾ ਤਾਂ ਲਿਆ ਚੱਕ ਕੇ,
ਅੰਦਰ ਪਾਉਣ ਵਾਲੇ ਪੁੱਤ ਅੰਦਰ ਪਿਆਗਾ।
ਪੌਣਾ ਚੱਕ ਲਿਆ। ਆ ਫਰਿੱਜ 'ਚ ਧਰਿਆ, ਆ ਧਰ ਕੇ ਫਰਿੱਜ 'ਚ।
ਰੋਟੀ ਇਹਦੇ ਵਿੱਚ ਵਾ ਪੌਣੇ ਜਿਹੀ ਰੋਟੀ
ਉਰਾਂ ਆ ਜਾ, ਉਰਾਂ ਗਰਮੀ ਆ।
ਬਣੇ ਨੇ, ਆਪਾਂ ਇਹ ਉਧਰਲੇ ਘਰ ਭੇਜ ਦਿਆਂਗੇ ਸਾਹਿਬ ਤੇ ਸਾਹਿਬ ਦਾ ਡੈਡੀ ਖਾ ਲੈਣਗੇ। ਜੇ ਪਕੌੜਿਆਂ ਦੀ ਲੋੜ ਹੋਈ ਫਿਰ ਪਕੌੜੇ ਲੈ ਜਾਓ। ਚੰਗਾ ਪੁੱਤ,
ਇੱਥੋਂ ਫੜ ਲੈ, ਰਾਤ ਨਾ ਡੇਗਦੀ।
ਮੈਂ ਚਾਹ ਬਣਾਉਂਗੀ, ਜੇ ਅੰਦਰ ਪੀ ਜਾ, ਜੇ ਉਧਰ ਲੈ ਜਾਓ, ਤੁਹਾਡੀ ਮਰਜ਼ੀ ਆ।
ਉਹ ਕਿੱਥੇ ਧਰ ਕਰਨਾ ਟਿਫਨ ਜਾਂ ਸੀ ਬੇਸਣ ਵਾਲਾ?
ਉਧਰ ਫੇਰ ਕੱਢਿਆ ਮੈਂ।
ਹਾਂ, ਇਹਦੇ ਵਿੱਚ ਹੋਰ ਪਾ ਲੈਣੇ ਫਿਰ, ਇਹ ਤਾਂ ਬਹੁਤ ਉਹ ਕਰਦੇ ਨੇ, ਖਾਂਦੇ ਨੇ। ਮਾੜੇ ਜੀ, ਆਪਣੇ ਬ੍ਰੈਡ ਬਣ ਕੇ ਹੋ ਰਹੇ ਨੇ ਤਿਆਰ। ਆਪਾਂ ਚੁੱਲ੍ਹੇ 'ਤੇ ਬ੍ਰੈਡ ਬਣਾ ਰਹੇ ਸੀ ਤੇ ਗੈਸ 'ਤੇ ਆਪਾਂ ਬਣਾਏ ਨਹੀਂ ਹੈਗੇ, ਵੀ ਗੈਸ 'ਤੇ ਛੇਤੀ ਰੜਦੇ ਵੀ ਨਹੀਂ ਹੈਗੇ ਤੇ ਲੱਕੜ ਆਪਾਂ ਲਾ ਲੈਣੇ ਹੈਗੇ ਜ਼ਿਆਦਾ ਤੇਜ਼, ਅੱਗ ਵਧੀਆ ਤੇਜ਼ ਹੋ ਜਾਂਦੀ ਹੈ ਚੁੱਲ੍ਹੇ 'ਤੇ। ਤੇ ਕੁਛ ਆਪਾਂ ਬਣਾ ਤੇ ਅੱਧੇ ਦਾ ਬਣਾ ਕੇ ਆਪਾਂ ਦੂਜੇ ਘਰ ਭੇਜ ਤੇ, ਉੱਥੇ ਸਾਹਿਬਜੋਤ ਤੇ ਸਾਹਿਬਜੋਤ ਦਾ ਡੈਡੀ ਸੀ, ਉਹ ਕਹਿੰਦੇ ਅਸੀਂ ਇੱਧਰ ਹੀ ਖਾ ਲਾਂਗੇ। ਤੇ ਆਹ ਆਪਣੇ ਰਹਿੰਦੇ ਨੇ ਕੁਛ ਬਣਾਉਣ ਵਾਲੀ, ਆਹ ਆਪਣਾ ਵੇਸਣ ਪਿਆ ਤੇ ਆਹ ਬ੍ਰੈਡ ਪਏ ਨੇ। ਆਹ ਪਤੀਲੀ 'ਚ ਨਾਲ ਦੀ ਨਾਲ ਆਪਾਂ ਚਾਹ ਧਰ ਦਾਂਗੇ ਤੇ ਆਪਣੇ ਬਣਦੇ ਨੇ ਬ੍ਰੈਡ। ਫਿਰ ਆਪਾਂ ਬਣਾਵਾਂਗੇ ਪਕੌੜੇ। ਆਲੂ ਆਪਣੇ ਕੱਟੇ ਪਏ ਨੇ, ਆਲੂਆਂ 'ਚ ਪਾਣੀ ਪਾ ਕੇ ਧਰਤਾ, ਨਹੀਂ ਤਾਂ ਉਹ ਕਾਲੇ ਜਿਹੇ ਹੋ ਜਾਂਦੇ ਨੇ, ਤੇ ਆਲੂਆਂ 'ਚ ਪਾਣੀ ਪਾ ਕੇ ਰੱਖਿਆ ਪਿਆ ਹੈਗਾ। ਅੱਜ ਹੈਪੀ ਦਿਵਾਲੀ ਹੈਗੀ, ਸਾਰਿਆਂ ਨੂੰ ਸਾਡੇ ਵੱਲੋਂ ਨੇ ਹੈਪੀ ਦਿਵਾਲੀ। ਤੇ ਆਪਾਂ ਦਿਵਾਲੀ ਵਾਲੇ ਦਿਨ ਘਰ ਹੀ ਬਣਾ ਰਹੇ ਹਾਂਗੇ ਖਾਣ ਨੂੰ। ਤੇ ਮੰਮੀ ਤਾਂ ਉਹ ਬਹਿ ਗਈ ਜਾ ਕੇ ਚੁੱਲ੍ਹੇ ਲਵੇ ਬੈਠੀ ਨੂੰ ਸੇਕ ਲੱਗ ਗਿਆ, ਗਰਮੀ ਆਉਣ ਲੱਗ ਗਈ। ਪਹਿਲਾਂ ਚੁੱਲ੍ਹੇ ਲਵੇ ਬੈਠੀ ਸੀ। ਲੈ ਤੂੰ ਵੀ ਖਾ ਲੈ ਬ੍ਰੈਡ ਮਾਂ ਨਾ, ਚਾਹ ਨਾਲ ਹੀ ਖਾਵੇਂਗੀ?
ਆ ਖਾਲੀ ਕਰਤਾ ਇਹ।
ਕੱਚੇ ਪਕੌੜੇ ਕੱਢੇ ਨੇ, ਮੰਮੀ ਰਹੀ ਹੈਗੀ ਤੋੜ, ਤੇ ਇਹਨੂੰ ਦੁਬਾਰੇ ਕੱਢਾਂਗੇ ਫਿਰ ਆਪਾਂ। ਦੋ ਵਾਰ ਪਕੌੜੇ ਕੱਢ ਕੇ ਫਿਰ ਆਪਾਂ ਪਕੌੜੇ ਤਿਆਰ ਕਰਦੇ ਹੁੰਦੇ ਹੈਗੇ, ਪਹਿਲਾਂ ਕੱਚੇ ਪਕੌੜੇ ਫਿਰ ਪੱਕੇ ਪਕੌੜੇ। ਗਰਮ ਨੇ ਹਲੇ, ਹਨਾ ਮਾਂ?
ਨਾ ਠੀਕ ਨੇ, ਵਧੀਆ।
ਠੀਕ ਨੇ।
ਹੂੰ।
ਅੱਛਾ।
ਨਾ ਵਧੀਆ ਨੇ, ਠੀਕ।
ਪਕੌੜੇ ਨੇ ਤੇ ਦੂਜੇ ਪਾਸੇ ਆਪਾਂ ਪੱਕੇ ਕੱਚੇ ਪਕੌੜੇ ਨੂੰ ਕੱਢ ਕੇ ਫਿਰ ਦੁਬਾਰੇ ਆਪਾਂ ਪੱਕੇ ਪਕੌੜੇ ਪਾਵਾਂਗੇ। ਬ੍ਰੈਡ ਪਕੌੜੇ ਆਪਣੇ ਬਣ ਕੇ ਹੋ ਗਏ ਤਿਆਰ। ਚਾਹ ਧਰਤੀ ਆਪਾਂ ਨੇ ਚੁੱਲ੍ਹੇ ਤੇ, ਪਤੀਲੀ 'ਚ ਬਣ ਜੂਗੀ ਆਪਣੀ ਚਾਹ। ਤੇ ਹੁਣ ਆਪਾਂ ਨਾ ਬ੍ਰੈਡ ਪਕੌੜੇ ਖਾਵਾਂਗੇ ਨਾ ਪੀਵਾਂਗੇ ਚਾਹ।